ਉਹ ਬਾਪੂ ਨੂੰ ਲਗਾਤਾਰ ਟਾਰਗੇਟ ਕਰਕੇ ਉੱਥੇ ਫਾਇਰ ਮਾਰ ਰਿਹਾ ਹੈ। ਉਹ ਬੰਦੇ ਖੜੇ, ਤੁਸੀਂ ਦੇਖੋ, ਦੇਖੋ ਆ ਲਗਾਤਾਰ ਉਹ ਬੰਦਾ ਜਿਹੜਾ ਉੱਥੇ ਤੁਸੀਂ ਪੈਰਾਮਿਲਟਰੀ ਫੋਰਸ ਦਾ ਦੇਖ ਰਹੇ ਹੋ, ਲਗਾਤਾਰ ਉਸ ਬਾਪੂ ਤੇ ਨਿਸ਼ਾਨਾ ਮਾਰ ਰਿਹਾ। ਦੱਸ ਇੰਨੀ ਕੀ ਖੁੰਦਕ ਤੇਰੀ ਬਾਈ? ਆਜੋ ਆਜੋ, ਆਪਾਂ ਅੱਗੇ ਤੁਹਾਨੂੰ ਦਿਖਾਉਂਦੇ ਆ। ਤੁਸੀਂ ਵੇਖ ਸਕਦੇ ਹੋ ਲਗਾਤਾਰ ਲਗਾਤਾਰ ਉਹ ਫਾਇਰ ਕੱਢ ਲਿਆ। ਆਹ ਦੇਖੋ, ਉਹ ਦੇਖੋ, ਲਗਾਤਾਰ ਗਲਤ ਇਸ਼ਾਰੇ, ਗਲਤ ਇਸ਼ਾਰੇ, ਗਲਤ ਇਸ਼ਾਰੇ। ਉਹ ਦੇਖੋ, ਇਹ ਗਲਤ ਇਸ਼ਾਰੇ, ਗਲਤ ਇਸ਼ਾਰੇ, ਗਲਤ ਇਸ਼ਾਰੇ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੇ ਜਾ ਰਹੇ ਨੇ। ਤੁਸੀਂ ਵੇਖੋ ਕਿ ਇਹ ਆ ਪੁਲਿਸ, ਇਹ ਆ ਪੁਲਿਸ ਪ੍ਰਸ਼ਾਸਨ ਜਿਸ ਤੇ ਆਪਾਂ ਕਹਿੰਦੇ ਸੀ ਵੀ ਪੁਲਿਸ ਪ੍ਰਸ਼ਾਸਨ ਲੋਕਾਂ ਦੀ ਸਹਾਇ ਇਹ ਆ ਪੁਲਿਸ ਪ੍ਰਸ਼ਾਸਨ ਜਿਹੜੇ ਕਹਿੰਦੇ ਨੇ ਲੋਕਾਂ ਦੀ ਸਹਾਇਤਾ ਵਾਸਤੇ ਖੜ੍ਹੇ। ਤੁਸੀਂ ਉੱਪਰ ਦੇਖੋ ਦੋਸਤੋ, ਮੈਂ ਤੁਹਾਨੂੰ ਇੱਕ ਤਸਵੀਰ ਦਿਖਾਉਣਾ, ਸ਼ਾਇਦ ਇਹ ਤਸਵੀਰ ਅੱਗੇ ਤੱਕ ਵਾਇਰਲ ਕਰ ਦਿਓ ਪਲੀਜ਼। ਉਹ ਉੱਪਰ ਇੱਕ ਬੰਦਾ ਖੜਾ ਆ ਪੈਰਾਮਿਲਟਰੀ ਫੋਰਸ ਦਾ, ਲਗਾਤਾਰ ਗਲਤ ਐਕਸ਼ਨ ਤੇ ਇੱਕ ਬਦਲਾ ਜਿਵੇਂ ਨਾ ਇੱਕ ਬੰਦੇ ਨਾਲ ਲੈ ਲਿਆ ਹੁੰਦਾ, ਉਹਦੇ ਬਾਪੂ ਖੜੇ ਨੇ ਸਾਹਮਣੇ, ਮੈਂ ਤੁਹਾਨੂੰ ਦਿਖਾਉਣਾ। ਉਹ ਬਾਪੂ ਨੂੰ ਲਗਾਤਾਰ ਟਾਰਗੇਟ ਕਰਕੇ ਉੱਥੇ ਫਾਇਰ ਮਾਰ ਰਿਹਾ ਹੈ। ਉਹ ਬੰਦੇ ਖੜੇ, ਤੁਸੀਂ ਦੇਖੋ, ਦੇਖੋ ਆ ਲਗਾਤਾਰ ਉਹ ਬੰਦਾ ਜਿਹੜਾ ਉੱਥੇ ਤੁਸੀਂ ਪੈਰਾਮਿਲਟਰੀ ਫੋਰਸ ਦਾ ਦੇਖ ਰਹੇ ਹੋ, ਲਗਾਤਾਰ ਉਸ ਬਾਪੂ ਤੇ ਨਿਸ਼ਾਨਾ ਮਾਰ ਰਿਹਾ। ਦੱਸ ਇੰਨੀ ਕੀ ਖੁੰਦਕ ਤੇਰੀ ਬਾਈ? ਆਜੋ ਆਜੋ, ਆਪਾਂ ਅੱਗੇ ਤੁਹਾਨੂੰ ਦਿਖਾਉਂਦੇ ਆ। ਤੁਸੀਂ ਵੇਖ ਸਕਦੇ ਹੋ ਲਗਾਤਾਰ ਲਗਾਤਾਰ ਉਹ ਫਾਇਰ ਕੱਢ ਲਿਆ। ਆਹ ਦੇਖੋ, ਆਹ ਦੇਖੋ, ਇਸ ਤਰੀਕੇ ਨਾਲ ਫਾਇਰ ਕੱਢਦੇ ਨੇ। ਅਗਰ ਇਹ ਫਾਇਰ ਕਿਸੇ ਬੰਦੇ ਦੇ ਸਰੀਰ ਤੇ ਵੱਜੇ ਤਾਂ ਬੰਦੇ ਦਾ ਬਚਣ ਦਾ ਚਾਂਸਸ ਹੈਗੇ ਨੇ? ਇੱਕ ਬਦਲਾ ਪਤਾ ਨਹੀਂ ਕਿਸ ਚੀਜ਼ ਦਾ, ਕਿਸ ਚੀਜ਼ ਦੀ ਇਹ ਬਦਲੇ ਲੈ ਰਹੇ ਨੇ। ਟੀਅਰ ਗੈਸ can, ਮੈਂ ਤੁਹਾਨੂੰ ਬਾਪੂ ਦੇ ਨਾਲ ਮਿਲਾਉਣਾ ਜਿਹੜੇ ਬਾਪੂ ਨੂੰ ਟਾਰਗੇਟ ਕਰਦੇ ਸੀਗੇ। ਆ ਜਾਓ। ਅੱਗੇ ਜਾਣਾ ਸੌਖਾ ਨਹੀਂ, ਪਰ ਮੈਂ ਤੁਹਾਨੂੰ ਦਿਖਾਉਣਾ। ਬਾਪੂ ਤੁਹਾਨੂੰ ਕੀ ਇਸ਼ਾਰੇ ਕਰਦੇ ਸੀ, ਮੈਂ ਦੇਖਿਆ ਤੁਹਾਨੂੰ।
ਇਹ ਇਸ ਤਰ੍ਹਾਂ ਗਲਤ ਇਸ਼ਾਰੇ ਕਰਦੇ ਆ ਜੀ ਉਹ ਪੁਲਿਸ ਵਾਲੇ ਜੀ।
ਉਹ ਪੁਲਿਸ ਵਾਲੇ, ਤੁਸੀਂ ਆਹ ਦਿਖਾਓ,
ਸਾਡੀਆਂ ਧੀਆਂ ਭੈਣਾਂ ਨੂੰ ਗਲਤ ਬੋਲਦੇ ਆ ਜੀ। ਉਹ ਦੇਖੋ ਜੀ,
ਆਹ ਬਾਪੂ ਆ ਦੇਖੋ, ਆਹ ਬਾਪੂ ਦੇ ਟਾਰਗੇਟ ਕਰ ਰਹੇ ਸੀ ਜਿਹੜੇ ਤੁਸੀਂ ਫਾਇਰ ਸੁਣੇ ਨਾ, ਫਾਇਰ ਬਾਪੂ ਦੇ ਮਾਰ ਰਹੇ ਸੀ।
ਫੈਰ ਮਾਰ ਕੇ ਸਾਨੂੰ ਗੰਦੇ ਗੰਦੇ ਇਸ਼ਾਰੇ ਕਰਦੇ ਆ ਜੀ।
ਆ ਪੁਲਿਸ ਵਾਲੇ ਆ ਦਿਖਾਈਓ, ਆ ਪੁਲਿਸ ਵਾਲੇ ਆ ਦੇਖ, ਬਾਹਰ ਲਾਂਦੇ ਵੇ ਨੇ, ਦੇਖ।
ਗਲਤ ਇਸ਼ਾਰੇ ਕਰਦੇ ਨੇ ਬਾਈ
ਗਲਤੀ ਸਾਰੇ ਕਰਦੇ ਨੇ ਦੇਖੇ।
ਬਾਪ। ਆਹ ਦੇਖੋ ਤੁਸੀਂ, ਉਹ ਦੇਖੋ ਲਗਾਤਾਰ ਉਧਰ ਦਿਖਾਓ, ਉਹ ਦੇਖੋ ਉਸ ਉਸ ਖੇਡ ਚੋਂ ਬਾਹਰ ਨਿਕਲ ਰਹੇ ਨੇ, ਉਹ ਖੁੱਡ ਜੀ ਚੋਂ ਪੱਥਰ ਵੀ ਮਾਰ ਰਹੇ ਨੇ।
ਪੱਥਰ ਵੀ ਮਾਰ ਰਹੇ ਜੀ ਉੱਥੋਂ। ਹਾਂ ਜੀ ਹਾਂ, ਪੱਥਰ ਆ ਰਹੇ ਆ ਜੀ ਸਾਡੇ ਤੇ।
ਆਹ ਦੇਖੋ, ਆਹ ਦੇਖੋ, ਆਹ ਲਗਾਤਾਰ ਪੱਥਰ ਮਾਰ ਰਹੇ ਨੇ ਲਗਾਤਾਰ। ਤੁਸੀਂ ਵੇਖੋ ਤਸਵੀਰਾਂ ਯਾਰ
ਇਹ ਕੋਈ ਸਰਕਾਰਾਂ ਦੇ ਕੰਮ ਥੋੜੀ ਆ ਜੀ, ਬੈਠ ਕੇ ਕੋਈ ਗੱਲ ਮਸਲਾ ਹੱਲ ਕਰ ਸਰਕਾਰ ਕੀ ਨਹੀਂ ਕਰ ਸਕਦੀ ਜੇ ਕਰਨਾ ਹੋਵੇ ਨਾ ਜੀ ਨਾ, ਬਿਲਕੁਲ ਅਸੀਂ ਤਾਂ ਆਪਣੇ ਹੱਕ ਮੰਗਣ ਆਏ ਆ ਜੀ।
ਬਾਈ। ਉੱਥੇ ਵੈਸੇ ਇੱਕ ਸੋਚਿਆ ਜਾਵੇ ਆਪਾਂ ਘਰੋਂ ਇੱਥੇ ਲੜਨ ਆਏ ਸੀਗੇ? ਇਹਨਾਂ ਨੇ ਇਹਨਾਂ ਨੇ ਇਹਨਾਂ ਨੇ ਇਹਨਾਂ ਲੜਨ ਲਈ ਮਜਬੂਰ।
ਇਹਨਾਂ ਦਾ ਲੜਾਈ ਦੀ ਮੂਡ ਚ ਆ ਪੂਰੇ ਜੀ ਇਹ।
ਉਹ ਦੇਖੋ, ਉਹ ਦੇਖੋ, ਲਗਾਤਾਰ ਗਲਤ ਇਸ਼ਾਰੇ, ਗਲਤ ਇਸ਼ਾਰੇ, ਗਲਤ ਇਸ਼ਾਰੇ। ਉਹ ਦੇਖੋ, ਇਹ ਗਲਤ ਇਸ਼ਾਰੇ, ਗਲਤ ਇਸ਼ਾਰੇ, ਗਲਤ ਇਸ਼ਾਰੇ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੇ ਜਾ ਰਹੇ ਨੇ। ਤੁਸੀਂ ਵੇਖੋ ਕਿ ਇਹ ਹੈ ਪੁਲਿਸ, ਇਹ ਹੈ ਪੁਲਿਸ ਪ੍ਰਸ਼ਾਸਨ ਜਿਸ ਤੇ ਆਪਾਂ ਕਹਿੰਦੇ ਸੀ ਵੀ ਪੁਲਿਸ ਪ੍ਰਸ਼ਾਸਨ ਲੋਕਾਂ ਦੀ ਸਹਾਇ ਇਹ ਆ ਪੁਲਿਸ ਪ੍ਰਸ਼ਾਸਨ ਜਿਹੜੇ ਕਹਿੰਦੇ ਨੇ ਲੋਕਾਂ ਦੀ ਸਹਾਇਤਾ ਵਾਸਤੇ ਖੜੇ ਆ।
ਸਾਡੇ ਹੀ ਟੈਕਸਾਂ ਤੇ ਇਹਨਾਂ ਨੂੰ ਤਨਖਾਹਾਂ ਮਿਲਦੀਆਂ, ਸਾਡੇ ਹੀ ਬ- ਬੱਟੇ ਮਾਰਦੇ ਆ ਜੀ, ਇਹ ਗਾਲਾਂ ਕੱਢਦੇ ਆ ਗੰਦੀਆਂ ਸਾਨੂੰ। ਸਾਡੇ ਹੱਕ, ਅਸੀਂ ਆਪਣੇ ਹੱਕ ਲੈਣ ਵਾਸਤੇ ਇੱਥੇ ਆਏ ਆ ਜੀ, ਆਪਣੇ ਘਰ ਛੱਡੀਆਂ ਆਏ ਆ ਜੀ।
ਹਾਂ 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 ਬਿਲਕੁਲ ਬਿਲਕੁਲ।
ਹਾਂ ਜੀ, ਮੇਰੀ ਪ੍ਰਸ਼ਾਸਨ ਨੂੰ ਇਹੀ ਬੇਨਤੀ, ਬੈਠ ਕੇ ਕੋਈ ਗੱਲ ਕਰ ਲੈਣੀ ਹੈ, ਉਰੇ ਭਾਰੀ ਨੁਕਸਾਨ ਹੋ ਜਾਊਗਾ ਜੀ।
ਤੁਸੀਂ ਇਹ ਵੇਖੋ ਯਾਰ, ਇਹ ਤਸਵੀਰਾਂ ਤੁਹਾਨੂੰ ਕਿਸੇ ਨੇ ਨਹੀਂ ਦਿਖਾਉਣੀਆਂ। ਇਹ ਗਲਤ ਇਸ਼ਾਰੇ ਕਿਸੇ ਨੇ ਨਹੀਂ ਦਿਖਾਉਣੇ।
ਵੀਰੇ, ਉਹ ਕਰ ਕੀ ਰਿਹਾ? ਦੇਖੋ, ਉਹ ਕਰ ਕੀ ਰਿਹਾ, ਹਰਕਤਾਂ ਕੀ ਕਰ ਰਿਹਾ ਉਹ?
ਹਾਂ, ਗਲਤ ਇਸ਼- ਬਿਲਕੁਲ ਬਿਲਕੁਲ।
ਉਹਦੀ ਡਿਊਟੀ ਆ ਤੇ ਉਹ ਕਰ ਕੀ ਰਿਹਾ ਉਹ?
ਇਹ
ਠੀਕ ਹੈ ਜੀ। ਇਹਨੂੰ ਉਹ ਕਹਿੰਦਾ ਉਹ ਕਹਿੰਦਾ ਵੀ ਆ ਕੇ ਵੱਜੋ ਹੈ, ਜੇ ਸਾਡੀ ਜ਼ਰੂਰਤ ਹੋਈ ਨਾ ਤਾਂ ਅਸੀਂ ਵੱਜ ਕੇ ਵੀ ਵਿਖਾਵਾਂਗੇ ਟਾਈਮ ਆਏ ਤੇ।
ਹੂੰ, ਕੀ ਬਾਤ ਹੈ।
ਉਹਨੂੰ ਕਹੋ ਵੀ ਆਪਾਂ ਨੀਵੀਂ ਜਗ੍ਹਾ ਖੜੇ, ਤੇਰੀ ਨੱਕ 'ਚ ਦਮ ਕੀਤਾ ਪਿਆ, ਜੇ ਅਸੀਂ ਬਰਾਬਰ ਆ ਗਏ ਕੀ ਕਰਾਂਗੇ?
ਇਹ ਬਾਈ ਗੁਰੂ ਦੀਆਂ ਫੌਜਾਂ ਨੇ, ਵਾਪਸ ਮੁੜਨ ਵਾਲੀਆਂ ਨਹੀਂ, ਚਾਹੇ ਜਿੰਨੇ ਮਰਜ਼ੀ ਪਥਰਾਵ ਕਰ ਲਓ, ਜਿੰਨੇ ਮਰਜ਼ੀ ਟੀਅਰ ਗੈਸ can.
ਜੋੜ ਲੈਣਾ, ਅਸੀਂ ਦਿੱਲੀ ਜਾ ਕੇ ਰਵਾਂਗੇ।
ਕੀ ਬਾਤ ਹੈ।
ਦੋ ਤਿੰਨ ਇੱਕ ਪੱਥਰ ਰਹਿ ਗਿਆ, ਮੁੜ ਕੇ ਤਿਆਰੀ ਦਿੱਲੀ ਰਾਤ ਨੂੰ।
ਤੁਸੀਂ ਇਹ ਵੇਖੋ ਕਿ ਇਹ ਗਲਤ ਇਸ਼ਾਰੇ ਆਪਣੇ ਬਜ਼ੁਰਗਾਂ ਨੂੰ, ਗਲਤ ਇਸ਼ਾਰੇ ਸਾਡੇ ਨੌਜਵਾਨਾਂ ਨੂੰ, ਗਲਤ ਇਸ਼ਾਰੇ ਧੀਆਂ ਭੈਣਾਂ ਨੂੰ ਕਰਦੇ ਨੇ। ਇੱਥੇ ਖੜੇ ਖੜੇ ਉੱਪਰ ਖੜੇ ਨੇ, ਡਰੋਨ ਦੇ ਨਾਲ ਸਾਰੀ ਚੀਜ਼ਾਂ ਦਾ ਜਾਇਜ਼ਾ ਲੈ ਰਹੇ ਨੇ ਤੇ ਟੀਅਰ ਗੈਸ ਸਿੱਟਦੇ ਨੇ, ਬਲਾਸਟ ਸਿੱਟਦੇ ਨੇ, ਪਥਰਾਵ ਸਿੱਟਦੇ ਨੇ, ਪਲੱਸ ਫਾਇਰਿੰਗ ਕਰਦੇ ਨੇ। ਆ ਬਾਪੂ ਜੀ ਦੇ ਉਹਦੀ ਕਰੀ। ਲਗਾਤਾਰ ਜਿਹੜਾ ਆ ਬਲਾਸਟ, ਲਗਾਤਾਰ ਟੀਅਰ ਗੈਸ can, ਲਗਾਤਾਰ ਫਾਇਰਿੰਗ ਜਿਹੜੀ ਆ ਕੀਤੀ ਜਾ ਰਹੀ ਹੈ। ਇੱਕ ਬਲਾਸਟ ਸਿੱਟੇ ਜਾ ਰਿਹਾ ਜਿਸ ਦੇ ਵਿੱਚੋਂ ਅਨੇਕਾਂ ਹੀ ਛੋਟੇ ਛੋਟੇ ਪੱਥਰ ਨਿਕਲਦੇ ਨੇ ਤੇ ਪੱਥਰ ਇੰਨੀ ਤੇਜ਼ੀ ਨਾਲ ਨਿਕਲਦੇ ਨੇ ਕਿ ਜਿਨ੍ਹਾਂ ਦੇ ਵੱਜੇ ਤਾਂ ਉਹਨਾਂ ਦੇ ਨੁਕਸਾਨ ਕੋਈ ਜਾਨੀ ਪੱਕਾ ਹੋ ਜਾਂਦਾ ਆ।